ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ, ਠੀਕ ਹੈ, ਜਿਹੜਾ ਤਪੇ ਨੂੰ ਰੋਡ ਜਾਂਦਾ ਉਹਦੇ ਉੱਤੇ ਪਿੰਡ ਉਗੋਕੇ ਆ। ਠੀਕ ਹੈ ਜੀ। ਬਾਈ ਕੋਲ ਗਾਂ ਗੱਭਣ, ਠੀਕ ਹੈ ਜੀ। ਵੱਧ ਜਾਣਕਾਰੀ ਲੈਂਦੇ ਹਾਂ ਜੀ ਆਪਾਂ ਬਾਈ ਜੀ ਤੋਂ, ਕਰਦੇ ਆ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਗੁਰਦੀਪ ਸਿੰਘ ਹੈ ਜੀ।
ਪਿੰਡ?
ਉਗੋਕੇ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਜੀ। ਨੰਬਰ ਭਰਾ ਆਪਣਾ?
ਪਚਾਨਵੇਂ ਜ਼ੀਰੋ ਬਾਰਾਂ ਜੀ।
ਹਾਂਜੀ।
ਜ਼ੀਰੋ ਸੱਤ ਤਿਰਾਨਵੇਂ ਜੀ।
ਠੀਕ ਹੈ ਜੀ। ਹਾਂਜੀ ਬਾਈ ਜੀ, ਦੱਸੋ ਆਪਣੀ ਵੈੜ ਦੀ ਜਾਣਕਾਰੀ ਦਿਓ, ਕਿਵੇਂ ਸੂਏ ਆ, ਕੀ ਗੱਲਬਾਤ ਆ ਜੀ?
ਇਹ ਦੂਜੇ ਸੂਏ ਸੂਣਾ ਸੂਣਾ ਗਾ ਜੀ ਨੇ।
ਦੂਜੇ ਸੂਏ ਸੂਣਾ, ਕਿੰਨੇ ਦਿਨ ਬਾਕੀ ਵੀਰੇ?
ਹਾਂਜੀ, ਅੱਜ ਵੀਹ ਦਿਨ ਬਾਕੀ ਹੈ ਜੀ।
ਵੀਹ ਦਿਨ ਬਾਕੀ ਆ ਭਰਾ।
ਹਾਂਜੀ
ਕੱਦ ਕਾਠ ਵੈੜ ਦਾ ਸੋਹਣਾ ਸੁੱਖ ਨਾਲ, ਵੀਹ ਕੁ ਦਿਨਾਂ ਦੀ ਕੱਚੀ ਆ। ਤੇ ਮਾੜਾ ਤੋਰ ਕੇ ਦਿਖਾਉਂਗੇ ਜੀ?
ਹਾਂਜੀ ਬਾਈ ਜੀ।
ਰੇਟ ਬਾਈ ਜੀ ਦੱਸ ਦਿਓ ਨਾਲੇ ਪਹਿਲਾਂ।
ਰੇਟ ਬਾਈ ਪੰਤਾਲੀ ਹਜ਼ਾਰ ਰੁਪਈਆ ਹੈਗਾ, ਮੌਕੇ ਤੇ ਮਾੜੀ ਮੋਟੀ ਬਾਅਦ ਘੱਟ ਕਰ ਲਾਂਗੇ।
ਠੀਕ ਹੈ ਜੀ। ਲੋ ਭਰਾ, ਪੰਤਾਲੀ ਹਜ਼ਾਰ ਰੁਪਏ ਬਾਈ ਜੀ ਨੇ ਰੇਟ ਮੰਗਿਆ। ਠੀਕ ਹੈ ਜੀ। ਚੈੱਕ ਕਰ ਸਕਦੇ ਹੋ, ਵੈੜ ਸੋਹਣੀ ਆ, ਸੁਨੱਖੀ ਆ, ਕੱਦ ਕਾਠ ਸੋਹਣਾ। ਤੇ ਤੋਰ ਕੇ ਵੀ ਦਿਖਾਉਣੇ ਤੁਹਾਨੂੰ, ਫੇਸ ਬਿਊਟੀ ਦੇਖ ਸਕਦੇ ਹੋ। ਲਓ ਜੀ, ਲੇਵਾ ਲੂਆ ਦੇਖ ਸਕਦੇ ਹੋ, ਚਾਰ ਥਣ ਨਿਖੜਵੇਂ ਆ, ਅੱਡੋ ਅੱਡੀ ਥਣ ਹੈ। ਠੀਕ ਹੈ ਜੀ। ਠੰਡੀ ਸੀਲ ਆ। ਲਓ ਜੀ, ਫੇਸ ਕੁਆਲਿਟੀ, ਠੀਕ ਹੈ ਨਾ, ਦੇਖ ਸਕਦੇ ਭਰਾ, ਬਿਊਟੀ ਬਹੁਤ ਸੋਹਣੀ ਗਾਂ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ, ਠੀਕ ਹੈ ਜੀ, ਗੁਰਜੀਤ ਰਾਏ, ਹੁਣ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ।
ਠੀਕ।
ਬਾਕੀ ਭਰਾ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਠੀਕ ਹੈ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.